ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੜੈਕ ਦੇ ਵਿੱਚ। ਚੜੈਕ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ। ਮੋਗੇ ਜ਼ਿਲ੍ਹੇ ਦੇ ਚੜੈਕ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਤੇ ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਪਸ਼ੂ ਪਾਲਣ ਦਾ ਸ਼ੌਂਕ ਆ ਜਿਹੜਾ ਬਾਈ ਨੂੰ ਬਾ ਕਮਾਲ ਆ। ਅੱਜ ਜਿਹੜੀ ਤੁਹਾਨੂੰ ਇੱਕ ਮੱਝ ਦਿਖਾਉਣੀ ਆ ਮਿੱਤਰੋ ਟੇਢੀ ਧਾਰੀ ਦੇ ਵਿੱਚ ਨੀਲੀ ਰਾਵੀ ਨਸਲ ਦੀ। ਸਭ ਤੋਂ ਪਹਿਲਾਂ ਇਹਦਾ ਨਤੀਜਾ ਇਹ ਦੱਸੂਗਾ ਵੀ ਇਹ ਕੱਟੀਆਂ ਦਿੰਦੀ ਆ ਹਰ ਸਾਲ, ਤੇ ਕੱਟੀਆਂ ਵੀ ਉਹ ਦਿੰਦੀ ਆ ਜਿਹੜੀਆਂ ਮਿੱਤਰੋ ਚੈਂਪੀਅਨ ਆ। ਆਹ ਝੋਟੀ ਚੜੈਕ ਮੇਲੇ ਤੋਂ ਅੱਠਵੇਂ ਨੰਬਰ ਤੇ ਆਈ ਹੋਈ ਆ ਜਿੱਤਰੋ, ਜਿਹੜੀ ਲਾਡੋ ਇਹਦਾ ਨਾਮ ਰੱਖਿਆ ਹੋਇਆ ਬਾਈ ਨੇ, ਤਾਂ ਹਜੇ ਵੀ ਦੰਦਾਂ ਤੋਂ ਖੀਰੀ ਆ। ਝੋਲੀ ਇਸ ਤਰ੍ਹਾਂ ਦੀ ਆ ਮਿੱਤਰੋ ਵੀ ਤੁਸੀਂ ਕਹੋਗੇ ਇਹ ਝੋਟੀ ਵਾਕਈ ਗੱਭਣ ਆ। ਵੀਰੇ ਕਰੀ ਪਿੱਛੇ ਝੋਲੀ ਇਹਨੂੰ ਮਾੜੀ ਜਿੰਦੀ। ਹਾਂ, ਤੂੰ ਆਪ ਹੀ ਚਲਾ ਜਾ ਬ੍ਰਦਰ, ਉੱਥੇ ਲਾਈ ਕਰੀ ਜਾਈ, ਕੋਈ ਨਾ ਡੰਡਾ ਨਾ ਮਾਰੀ ਵਿੱਚ, ਡੰਡਾ ਇੱਥੇ ਰੱਖ ਦੇ।
ਡੰਡਾ ਮਾਰ ਹਟਾ।
ਹਾਂ ਲੈ, ਸਿੰਗ ਸੁੰਗ ਵੇਖੋ ਤੁਸੀਂ, ਫੇਸ ਕੁਆਲਿਟੀ ਇਹਦੀ ਕਰਮਾਂ ਵਾਲੀ ਦੀ। ਸਾਰੀ ਗੱਲਬਾਤ ਕਰਾਂਗੇ ਆਪਾਂ ਭਰਾ ਦੇ ਨਾਲ, ਕਿਉਂਕਿ ਸ਼ੌਂਕੀ ਭਰਾ ਦੇ ਕੋਲੇ ਮੈਂ ਮੌਜੂਦ ਆ ਇਸ ਟਾਈਮ ਮਿੱਤਰੋ। ਕਰਦੇ ਕਰਦੇ ਵੀਰੇ, ਹਾਂ ਵਾਹ, ਆਹ ਵੇਖੋ ਮਿੱਤਰੋ ਦੀ ਝੋਲੀ ਵਾਕਿਆ ਹੀ ਬਈ। ਬਈ ਗੱਬਣ ਗੁੱਬਣ ਤਾਂ ਨਹੀਂ ਹਜੇ ਇਹ?
ਨਹੀਂ ਬਾਈ, ਹਜੇ ਨਹੀਂ ਵੀਰੇ।
ਹੈ ਟੀਕਾ ਵੀ ਨਹੀਂ ਲਿਆ ਇਹਨੇ?
ਨਹੀਂ ਨਹੀਂ ਵੀਰੇ, ਹਜੇ ਨਹੀਂ।
ਅੱਛਾ, ਕਿੰਨੇ ਚਿਰ ਦੀ ਹੋ ਗਈ ਬਈ ਇਹ?
ਬਸ ਦੋ ਸਾਲ ਤੋਂ ਸਾ ਮਹੀਨਾ ਕੁ ਉੱਪਰ ਹੋਊ।
ਦੋ ਸਾਲ ਤੋਂ ਮਹੀਨਾ ਕੁ ਉੱਪਰ ਆ। ਅੱਛਾ ਵੀਰੇ, ਕਿਹੜੇ ਸੀਮਨ ਦੀ ਆ ਇਹ?
ਇਹ ਲੰਡੇ ਦੀ ਆ ਵੀਰੇ, ਡਾਇਰੈਕਟ ਕ੍ਰਾਸ ਦੀ, ਮਾਲੜੀ ਸਰ ਜੋ ਸੁਖਦੀਪ ਕੋਲੇ ਲੰਡਾ ਸੀਗਾ।
ਲੰਡੇ ਦੀ ਡਾਇਰੈਕਟ ਕ੍ਰਾਸ। ਠੀਕ ਆ ਬਾਈ, ਪਰਮਾਤਮਾ ਰੱਖੇ ਸੁੱਖ, ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਪਾਊਗੀ ਹਨਾ ਬਾਈ?
ਹਾਂ, ਹਾਂਜੀ ਹਾਂਜੀ।
ਹੂੰ, ਬਹੁਤ ਚੰਗੀ ਝੋਟੀ ਆ ਵੀਰੇ। ਅੱਛਾ, ਇੱਕ ਬੱਚਾ ਉਹ ਪਰਾਂ ਪੁੱਤ ਹੋਈ ਇਹਨੂੰ, ਉਹ ਪਰਲੀ ਝੋਟੀ ਇੱਕ ਹਨਾ ਬਾਈ, ਉਹ ਵੀ ਇਸੇ ਦੀ ਹੋਈ ਆ?
ਇੱਧਰ। ਹਾਂਜੀ ਹਾਂਜੀ, ਇਸੇ ਦੀ ਆ ਉਹ ਸਟਾਰ ਸਟਾਰਟ
ਇਹ ਉਹ ਪਹਿਲੇ ਸੂਏ ਦੀ ਆ ਕਿ ਇਹ ਪਹਿਲੇ ਸੂਏ ਦੀ?
ਇਹ ਹੈ ਜੀ ਪਹਿਲੇ ਸੂਏ।
ਇਹ ਪਹਿਲੇ ਸੂਏ ਦੀ ਉਹ ਵੀਰੇ?
ਉਹ ਪਹਿਲੇ ਸੂਏ ਦਾ, ਦੂਜੇ ਦੀ ਆਹ, ਤੀਜੇ ਦੀ।
ਠੀਕ ਆ, ਉਹ ਪਹਿਲੇ ਸੂਏ ਦੀ ਆ, ਇਹ ਦੂਜੇ ਸੂਏ ਦੀ ਆ ਤੇ ਆਹ ਤੀਜੇ ਸੂਏ ਦੀ ਆ।
ਹਾਂ, ਆਹ ਦੂਜੇ ਦੀ, ਤੀਜੇ ਦੀ ਆ।
ਅੱਛਾ, ਉਹਨੇ ਕਿੰਨਾ ਦੁੱਧ ਦੇਤਾ ਬਾਈ?
ਉਹ ਬਾਈ ਗਿਆਰਾਂ ਬਾਰਾਂ ਦੇ ਚੱਲੀ ਪਹਿਲੇ ਸੂਏ।
ਠੀਕ ਹੈ, ਕਿਹੜੇ ਦੀ ਆ ਬਾਈ ਉਹ?
ਉਹਦਾ ਬਾਈ ਰਿਕਾਰਡ ਦਾ ਨਹੀਂ ਆਪਾਂ ਨੂੰ ਪਤਾ ਯਾਰ।
ਠੀਕ ਆ ਵੀਰੇ, ਮੰਨ ਲਾ ਉਦੋਂ ਜਦੋਂ ਮੈਂ ਲਿਆਂਦੀ ਸੀ, ਤੁਸੀਂ ਉਦੋਂ ਪਿੱਛੋਂ ਆ ਕੇ ਸੂਈ ਹੋਣੀ।
ਹਾਂ ਹਾਂ, ਉਦੋਂ ਪਿੱਛੋਂ ਆਈ ਸੀ। ਹਾਂ, ਰਿਕਾਰਡ ਦਾ ਨਹੀਂ ਪਤਾ ਉਹਦਾ।
ਠੀਕ ਆ ਵੀਰੇ, ਫਿਰ ਵੀ ਚੰਗਾ ਦੁੱਧ ਦੇਗੀ ਬਈ ਹਨਾ।
ਹਾਂਜੀ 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 ਹਾਂਜੀ।
ਹੂੰ। ਅੱਛਾ, ਤੇ ਆਹ ਵੀਰੇ ਜਿਹੜੀ ਨਿੱਕੀ ਜਿਹੀ ਕੱਟੀ ਸਟਾਰ ਟੂ ਦੀ ਆ, ਮੂੰਹ ਮੈਂ ਕਰੀ ਇਹਨੂੰ ਬਾਈ, ਇਹ ਥੋੜੀ ਜਿਹੀ ਕ੍ਰਾਸ ਨਹੀਂ ਆ ਗਈ ਹਨਾ?
ਇਹ ਸਟਾਰ ਟੂ ਦੀ ਹੈ ਵੀਰੇ। ਹਾਂ,
ਅੱਖਾਂ ਉੱਖਾਂ ਚੰਗੀਆਂ ਹਨਾ ਬਾਈ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਹੂੰ, ਸਟਾਰ ਟੂ ਦੀ ਝੋਲੀ ਕਰੀ ਬਈ ਇਹਦੀ ਵੀ ਵਿਖਾਈਏ ਆਪਾਂ। ਉਹ ਹੁਣ ਗੱਭਣਾ ਪਰਲੀ ਝੋਟੀ ਬਈ ਜੇ।
ਹਾਂਜੀ ਬਾਈ, ਉਹ ਗੱਭਣਾ
ਅੱਛਾ, ਬੱਚਾ ਕਾਲਾ ਦੇਗੀ ਬਈ?
ਨਹੀਂ ਆਵੇ, ਕੱਟੀ ਖੜੀ ਇਹਦੀ।
ਠੀਕ ਆ, ਉਹਦੀ ਕੱਟੀ ਖੋਲੀ ਬਈ ਇਹਨੂੰ ਮਾੜੀ ਦੀ।
ਹਾਂਜੀ, ਇਹਨੂੰ ਖੋਲੀ।
ਠੀਕ ਆ, ਵੀ ਕਹਿਣ ਤੋਂ ਭਾਵੇਂ ਆ ਵੀ ਗਾਂਹ ਵੀ ਘਰਾਣਾ ਜਿਹੜਾ ਬਲੱਡ ਤੋਂ ਬਲੱਡ ਮੇਲ ਕਰਕੇ ਬੱਚੇ ਟੌਪ ਲਾਉਂਦਾ ਹਨਾ। ਹਾਂ, ਕੱਟੀ ਉਸੇ ਦੀ ਆ ਗਈ।
ਹਾਂਜੀ ਹਾਂਜੀ।
ਇਹ ਕਿਹੜੇ ਦੀ ਆ ਗਈ ਬਾਈ?
ਇਹ ਬਈ ਪੈਂਡੀ ਝੋਟਾ ਆਪਣੇ ਉਹਦੀ ਆ ਇਹ।
ਹਾਂ ਠੀਕ ਆ ਬਾਈ, ਕੱਟੀ ਇਹ ਵੀ ਚੰਗੀ ਆ ਯਾਰ ਬਾਈ ਹਨਾ।
ਹਾਂਜੀ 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 ਹਾਂਜੀ। ਇਹ ਰੋਡਾਂ ਹੀ ਬਲੱਡ ਲੈਣ ਦੀ ਹੈ।
ਅੱਛਾ ਯਾਰ, ਠੀਕ ਆ, ਇੱਕ ਗੱਲ ਦੱਸੀ ਮੈਨੂੰ, ਤੈਨੂੰ ਨੀਲੀ ਰਾਵੀ ਦਾ ਸ਼ੌਂਕ ਕਦੋਂ ਪੈ ਗਿਆ?
ਹੂੰ। ਬਸ ਤੁਹਾਡੀ ਵੀਡੀਓ ਵੇਖ ਕੇ ਹੀ ਬਸ।
ਮੈਨੂੰ ਮੇਰਾ ਪਹਿਲੀ ਮੈਂ ਤੂੰ ਕਾਲੀ ਖਰੀਦੀ ਸੀ ਮੇਰੇ ਤੋਂ ਹਨਾ, ਉਹ ਏਡੀ ਚੰਗੀ ਨਹੀਂ ਸੀ ਨਿਕਲੀ।
ਹਾਂਜੀ ਹਾਂਜੀ ਹਾਂਜੀ। ਹਾਂ, ਚੰਗੀ ਨਹੀਂ ਸੀ। ਹਾਂਜੀ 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 ਹਾਂਜੀ।
ਹਾਂ, ਉਹ ਨਹੀਂ ਸੀ ਏਡੀ ਚੰਗੀ ਨਿਕਲੀ, ਪਰ ਉਹਨੇ ਘਾਟਾ ਵੀ ਨਹੀਂ ਪਾਇਆ।
ਨਹੀਂ ਪਾਇਆ। ਹਾਂਜੀ।
ਹੂੰ। ਅੱਛਾ ਵੀਰੇ, ਫਿਰ ਇਹ ਮੱਝ ਤੂੰ ਖਰੀਦੀ ਸੀ ਕਿ ਕਿਵੇਂ ਘਰੇ ਪੈਦਾ?
ਨਹੀਂ, ਆਪਾਂ ਖਰੀਦੀ ਸੀ, ਇਹਦੇ ਬਾਰਡਰ ਏਰੀਆ ਚ ਲੈਂਦੀ ਸੀ ਆਪਾਂ ਇਹ।
ਉਧਰ ਬਾਰਡਰ ਏਰੀਏ ਤੋਂ। ਕਿੰਨਾ ਦੁੱਧ ਦੇਗੀ ਬ੍ਰਦਰ ਇਹ?
ਹਾਂਜੀ ਹਾਂਜੀ।
ਇਹ ਵੀਰੇ ਪਹਿਲੇ ਸੂਏ ਤਾਂ ਦਿੱਤਾ ਨੇ ਬਾਰਾਂ ਤੇਰਾਂ, ਉਦੋਂ ਬਾਅਦ ਚੌਦਾਂ ਪੰਦਰਾਂ ਤੇ ਹੁਣ ਸੋਲਾਂ ਤੇ ਜਾਊ ਐਰਕੀ।
ਹੂੰ ਹੂੰ ਸੋ ਚੌਦਾਂ ਪੰਦਰਾਂ ਤੇ ਖੇਡੀ ਗਈ ਹੈ ਜਮਾ ਦੋ ਸੂਏ, ਪਹਿਲੇ ਸੂਏ ਬਾਰਾਂ ਤੇ ਨਾਰਮਲ ਸੇਵਾ ਦੇ।
ਹਾਂਜੀ ਹਾਂਜੀ ਹਾਂਜੀ, ਆਪਾਂ ਨਾਰਮਲ ਸੇਵਾ ਤੇ ਹੀ, ਨਾਰਮਲ ਸੇਵਾ ਤੇ। ਹਾਂਜੀ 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 ਵੀਰੇ, ਸਾਰਾ ਨਿਸ਼ਾਨ ਆ।
ਧਾਰੀ ਧੁਰੀ ਬੜੀ ਚੰਗੀ ਇੱਕ ਬਾਈ ਦੀ ਹਨਾ, ਪੈਰਾਂ ਦੇ ਤਾਂ ਸਾਰੇ ਤੇ ਨਿਸ਼ਾਨ ਹੈਗਾ ਬਾਈ। ਹੂੰ ਕਰੀ ਪਿੱਛੋਂ ਵੀਰੇ ਐਤਕੀ ਕਿਹੜੇ ਤੋਂ ਗੱਭਣਾ ਬਾਈ?
ਐਰਕੀ ਅਜੂਬੇ ਤੋਂ ਵੀਰੇ।
ਆਏ ਹਾਏ ਹਾਏ ਆਏ ਜੂਬਾ ਮੇਰੇ ਦਿਲ ਦੀ ਧੜਕਣ ਸਾਨ ਆ, ਉਹਦੇ ਤੋਂ ਗੱਭਣਾ ਹੈ।
ਹਾਂ ਹਾਂਜੀ ਹਾਂਜੀ
ਹੂੰ ਕਰੀ ਵੀਰੇ ਨੂੰ ਬਾਈ ਨੂੰ ਯਕੀਨ ਕਰੀ ਯਾਰ, ਮੇਰਾ ਹੀ ਫੇਵਰੇਟ ਸਾਨ ਬਹੁਤ ਆ, ਬਾਬਾ ਰੱਖੇ ਸੁੱਖ। ਅੱਛਾ ਵੀਰੇ ਬੜਾ ਲੇਵਾ ਲੂਵਾ ਮੈਂ ਤਾਂ ਹਜੇ ਬਹੁਤ ਚੰਗਾ ਨਹੀਂ, ਇਹਨੂੰ ਹੋਰ ਕਰੀ ਵੱਡੇ ਪਈ ਇਹਨੂੰ।
ਹਾਂਜੀ ਹਾਂਜੀ, ਹਫਤਾ ਪਿਆ ਵੀਰੇ ਹਜੇ, ਹਫਤਾ।
ਦਿਨ ਕਿੰਨੇ ਪਏ ਵੀਰੇ ਇਹਦੇ? ਹਫਤਾ ਪਿਆ ਹਜੇ, ਫਿਰ ਤਾਂ ਬਾਈ ਦੁੱਧ ਦੇ ਮੇਰਾ ਲੇਵੇ ਲੂਵੇ ਦੇ ਵੀ ਰਿਕਾਰਡ ਤੋੜ ਦੂਗੀ ਹਨਾ।
ਹਾਂਜੀ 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 ਹਾਂਜੀ, ਪੂਰੀ ਜੀ ਪੂਰੀ।
ਬਾਕੀ ਸਾਂਭੀ ਵੀ ਜ਼ਰੂਰ ਨਾਲ ਹੋਈ ਹੈ। ਹੂੰ ਕਿੰਨਾ ਦੁੱਧ ਦਿੰਦੀ ਐ ਐਤਕੀ ਉਮੀਦ ਰੱਖਦਾ ਵੀਰਾ ਯਾਰ?
ਵੀਰੇ ਸੋਲਾਂ ਸੋਲਾਂ ਦਾ ਆਰਾਮ ਨਾਲ ਹੀ ਕੱਢੂਗੀ।
ਸੋਲਾਂ ਸੋਲਾਂ ਤਰ੍ਹਾਂ। ਜੇ ਕੋਈ ਵੀਰੇ ਘਰੇ ਰੱਖਣ ਵਾਲਾ ਲੈ ਲਵੇ, ਕੋਈ ਲਾਂਭਾ ਤਾਂ ਨਹੀਂ ਹੈਗਾ ਮੈਂ ਤੇ ਹਰ ਸਾਲ ਕੱਟੀਆਂ ਦੇਣ ਵਾਲੀ ਮੱਝ ਜਾਣ ਤੇ ਸੂ ਵੀ ਸਾਲ ਪਿੱਛੇ ਪੈਂਦੀ ਆ ਹਨਾ ਬਾਈ।
ਹਾਂ ਹਾਂ, ਨਾ ਜੀ ਨਾ ਨਾ ਜੀ, ਕੋਈ ਨਹੀਂ। ਹਾਂਜੀ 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 ਹਾਂਜੀ,
ਹੂੰ ਤੇ ਵੀਰੇ ਚਵਾਈ ਚੁਈ ਚ ਕਿਵੇਂ ਰਹੀ ਹੈ?
ਜਮਾਂ ਪੋਲੀ ਧਾਰੀ।
ਅੱਛਾ ਠੀਕ ਆ ਬਾਈ।
ਹਾਂਜੀ ਹਾਂਜੀ,
ਅੱਛਾ ਰੇਟ ਵੀਰੇ ਫਿਰ ਕੀ ਤੈਅ ਕਰਾਂਗੇ,
ਰੇਟ ਦੇਖ ਲੈਨੇ ਜੀ, ਡੇਢ ਲੱਖ ਰੁਪਈਏ ਆਪਾਂ ਕਰਦੇ
ਦੱਸ ਦੇ ਫਿਰ। ਡੇਢ ਲੱਖ ਰੁਪਏ ਵਿੱਚ ਮਾਨਤਾਨ ਖੁੱਲਾ ਜਿਹਾ ਕਿੰਨੇ ਦੀ ਦੇ ਦਈਏ?
ਮੈਂ ਕਰ ਦਿਆਂਗੇ, ਕੋਈ ਗੱਲ ਨਹੀਂ ਜੀ, ਕਰ ਦਿਆਂਗੇ।
ਦੇ ਦਈਏ ਇੱਕ ਵੀਹ ਦੀ?
ਨਹੀਂ, ਬੜਾ ਫਰਕ ਹੈ ਜੀ, ਥੋੜਾ ਘਣਾ ਮਾਣ ਤਾਣ ਕਰ ਦਿਆਂਗੇ,
ਫਿਰ ਕਿੰਨੇ ਦੀ ਦੇ ਦਈਏ? ਦੱਸ ਦੇ ਮੇਰਾ ਵੀਰ ਨਹੀਂ ਐ ਕਹਿੰਦੇ ਵੀ ਇੰਨੇ ਦੀ ਦੇ ਦੇ ਭਾਵੇਂ ਇੱਕ ਤੀਹ ਦੀ ਝਾਕ ਕਰਦਾ ਹੀ ਵੱਖਿਆ ਜਾਵੇ ਹਨਾ, ਇੱਥੇ ਦੀ ਗੱਲ ਕਰਦਾ ਤੇਰਾ ਦਿਲ ਮੈਂ ਪੁੱਜ ਜਾਣਾ।
ਚਾਲੀ ਦੇ ਦਿਆਂਗੇ ਜੀ, ਚਲੋ। ਹਾਂਜੀ ਹਾਂਜੀ ਹਾਂਜੀ
ਚੱਲ ਵੀਰੇ ਤੋਰੀ ਮਾੜਾ ਜਿਹਾ ਕੱਢੀ ਬਾਹਰ ਇਹਨੂੰ। ਲੈ ਵੀ ਮਿੱਤਰੋ ਆ ਵੇਖੋ, ਠੀਕ ਆ, ਓਕੇ ਜਾਵਾਂ ਲੇਵਲ ਮਾੜਾ ਜਿਹਾ ਐ ਨੂੰ ਲੈ ਆਈ ਮੇਰੇ ਕੱਟੀ ਵਾਲੇ ਪਾਸੇ ਨੂੰ ਉੱਤੋਂ ਦੀ ਘੁਮਾ ਕੇ। ਬੜੀ ਚੰਗੀ ਮੈਂ ਆ ਬਾਈ ਤੇਰੀ ਯਾਰ, ਕਮਾਲ ਆ ਯਾਰ, ਕਰਮਾਂ ਵਾਲੀ ਦੀ ਬਰੀਕੀ ਬਰੂਕੀ, ਲੇਵਾ ਭਾਂਡਾ, ਮੂੰਹ ਮੱਥਾ ਸਾਰੇ ਪਾਸੇ ਤੋਂ ਹੀ ਓਕੇ ਆ। ਹੁਣ ਬੱਚੇ ਤਾਂ ਤੁਹਾਨੂੰ ਦਿਖਾਈ ਦਿੱਤੇ ਆ ਬਾਈ, ਚੈਂਪੀਅਨ ਬੱਚੇ ਪੈਦਾ ਕਰਨ ਵਾਲੀ ਮੈਂ ਆ। ਤੇ ਆਪ ਵੀ ਮੈਂ ਮਿੱਤਰੋ ਮਾੜੀ ਨੀ ਗੀ, ਚੰਗੀ ਮੈਂ, ਚੰਗੇ ਟਿਕਾਣੇ ਦੀ, ਚੰਗੇ ਘਰਾਣੇ ਦੀ। ਬਣਦੇ ਵੀਰੇ ਬਸ ਭਰਾ ਜੋ ਚਵਾਈ ਚੁਈ ਦੀ ਪੋਲੀ ਆ ਵੀਰੇ।
ਹਾਂਜੀ ਹਾਂਜੀ, ਪੂਰੀ।
ਠੀਕ ਆ, ਓਕੇ ਆ ਵੀ ਮਾੜਾ ਬੁੜੀਆਂ ਬੜੀਆਂ ਚੋਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਮੰਨਦੀ ਆ?
ਹਾਂਜੀ ਹਾਂਜੀ ਹਾਂਜੀ, ਬੁੜੀਆਂ ਚ ਆਉਂਦੀ ਆਪਣੇ। ਹਾਂਜੀ,
ਠੀਕ ਆ ਵੀਰੇ। ਅੱਛਾ ਫਿਰ ਵੀਰੇ ਨੰਬਰ ਸਾਂਝਾ ਕਰੀ ਭਰਾ ਇੱਕ ਵਾਰੀ।
ਛਿਆਨਵੇਂ ਨੌ ਛਿਆਹਠ ਜ਼ੀਰੋ ਉਨਾਹਠ ਗਿਆਰਾਂ, ਛਿਆਨਵੇਂ ਨੌ ਛਿਆਹਠ ਜ਼ੀਰੋ ਉਨਾਹਠ ਗਿਆਰਾਂ।
ਹੂੰ ਇੱਕ ਵਾਰੀ ਹੋਰ ਬੋਲ ਦੇ। ਹੂੰ ਅੱਛਾ ਘਰ ਕਿਹੜੀ ਸਾਈਡ ਆਪਣਾ ਆ ਗਿਆ?
ਆਪਣਾ ਵਾਟਰ ਬਾਕਸ ਕੋਲੇ, ਫੌਜੀ ਦੇ ਬੁੱਤ ਕੋਲੇ।
ਤੇ ਵਾਟਰ ਬਾਕਸ ਦੇ ਕੋਲੇ ਤੇ ਫੌਜੀ ਦੇ ਬੁੱਤ ਕੋਲੇ, ਠੀਕ ਆ, ਘੋੜੀ ਵਾਲੇ ਅੱਡੇ ਦੇ ਕੋਲੇ।
ਹਾਂ, ਘੋੜੀ ਵਾਲੇ ਅੱਡੇ ਕੋਲੇ। ਹਾਂ ਹੂੰ ਹਾਂਜੀ ਕੋ
ਅੱਛਾ ਵੱਡੇ ਬਾਈ ਫਿਰ ਹੁਣ ਮੈਨੂੰ ਐਂ ਦੱਸ ਇੱਕ ਹੋਰ ਗੱਲ ਵੀ ਮੈਂ ਤੇਰੀ ਚੰਗੀ ਆ, ਜੇ ਕੋਈ ਸੌਦਾ ਕਰ ਲਵੇ ਤੇਰੇ ਨਾਲ ਤੇ ਫਿਰ ਕਹੇ ਯਾਰ ਬਈ ਛੋੜ ਛਾੜ ਕਰਦੇ, ਹੁਣ ਮਨ ਛੋੜ ਨੂੰ ਕਰਦਾ, ਕਰ ਦੇਗਾ ਫਿਰ ਮਾੜੀ ਮੋਟੀ ਹੈ?
ਹਾਂਜੀ ਹਾਂਜੀ ਹਾਂਜੀ, ਕੋਈ ਨਾ, ਦੇਖ ਲਾਂਗੇ, ਕਰ ਲਾਂਗੇ।
ਠੀਕ ਹੈ ਬਾਈ, ਓਕੇ।
ਹਾਂ ਹਾਂਜੀ ਹਾਂਜੀ।
ਲੈ ਵੀ ਮਿੱਤਰੋ ਬੰਦਾ ਮੈਂ ਪਤਾ ਕੀ ਕੋਸ਼ਿਸ਼ ਹੁੰਦੀ ਆ ਵੀ ਚੰਗਾ ਜਾਨਵਰ ਜਿਹੜਾ ਮੱਥੇ ਲੱਗਦਾ ਨਾ ਉਹਨੂੰ ਰੂਹ ਨਾਲ ਫਲਵਾਈਏ। ਅੱਜ ਦੀਪ ਹੈ ਨਹੀਂ ਕਿਉਂਕਿ ਦੀਪ ਨੂੰ ਚੜਿਆ ਹੋਇਆ ਬੁਖਾਰ ਆਪਣੇ ਬਾਈ ਨੂੰ, ਤੇ ਫਿਰ ਉਹਨੂੰ ਮੈਂ ਲੈ ਕੇ ਨਹੀਂ ਆਇਆ। ਮੈਂ ਧਨੌਲੇ ਮੇਲੇ ਤੇ ਹੋ ਗਿਆ ਸੀ ਮਾੜਾ ਜਿਹਾ ਥੱਕ ਗਿਆ ਸੀ, ਉੱਥੇ ਢਿੱਲਾ ਸੀਗਾ ਸਹੀ ਤਾਂ। ਫਿਰ ਮੈਂ ਕਿਹਾ ਯਾਰ ਕੰਮ ਤੋਂ ਸਵਾਦ ਨਹੀਂ ਆਉਂਦਾ ਕਰਨ ਦਾ ਜਿੰਨਾ ਚਿਰ ਕੈਮਰਾਮੈਨ ਸਹੀ ਨਾ ਹੋਵੇ। ਫਿਰ ਮੈਂ ਅੱਜ ਆਪ ਹੀ ਬਈ ਚੱਕੀ ਆਪਦੀ ਵੈਗਨਰ ਗੱਡੀ ਤੇ ਪਿੰਡਾਂ ਦੇ ਵਿੱਚ ਆਪ ਹੀ ਗੇੜੇ ਤੇ ਲੱਗ ਗਿਆ। ਤੇ ਲੈ ਵੀ ਬਾਈ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਚੜੇਕਾ ਤੇ ਜ਼ਿਲ੍ਹਾ ਮੋਗਾ ਵਾ।